ਪ੍ਰਵਾਸੀਆਂ ਨੂੰ ਤੁਸੀਂ ਐਂ ਗਿਣਦੇ ਹੋ ਵੀ ਇਹ ਉਰੇ ਨਹੀਂ ਹੋਣੇ ਚਾਹੀਦੇ। ਆਪਣੇ ਵਾਲੇ ਕੈਨੇਡਾ ਜਾਂਦੇ ਨੇ, ਯੂਕੇ ਜਾਂਦੇ ਨੇ, ਅਮਰੀਕਾ ਜਾਂਦੇ ਨੇ।
ਸਾਨੂੰ ਪੰਜਾਬੀ ਸੂਬਾ ਬਣਾਉਣ ਖਾਤਰ ਫੇਰ ਵੀ ਜਾਨਾਂ ਦੇਣੀਆਂ ਪਈਆਂ। ਫਿਰ ਕੀ ਕੀਤਾ? ਫਿਰ ਵੜਤਾ, ਚੰਡੀਗੜ੍ਹ ਵਿੱਚੋਂ ਕੱਢ ਲਿਆ, ਹਿਮਾਚਲ ਕੱਢ ਲਿਆ, ਹਰਿਆਣਾ ਕੱਢ ਲਿਆ, ਕੱਢ ਲਿਆ ਨਾ।
ਅਕਾਲੀਆਂ ਨੂੰ ਤੁਸੀਂ ਕਹਿੰਦੇ ਹੋ ਉਹਨਾਂ ਨੇ ਬੇਅਦਬੀਆਂ ਕਰਾਤੀਆਂ, ਆਮ ਆਦਮੀ ਪਾਰਟੀ ਵਾਲਿਆਂ ਨੂੰ ਤੁਸੀਂ ਇਸ ਵਾਰ ਮਤਲਬ ਬੋਲ ਰਹੇ ਹੋ, ਕਾਂਗਰਸੀਆਂ ਨੂੰ ਤੁਸੀਂ ਕਹਿੰਦੇ ਹੋ ਉਹਨਾਂ ਨੇ ਉਦੋਂ ਹਮਲੇ ਕਰਾਏ ਸੀ ਆਪਣੇ ਉਹਤੇ ਦਰਬਾਰ ਸਾਹਿਬ ਜੀ ਤੇ, ਠੀਕ ਹੈ ਜੀ। ਤੇ ਪਿੱਛੇ ਰਹਿ ਕੌਣ ਗਿਆ? ਤੁਸੀਂ ਫਿਰ 27 ਚ ਕੀ ਕਰ ਸਕਦੇ ਹੋ ਵੀ ਆਪਣਾ ਕੁਝ ਵਧੀਆ ਹੋ ਜਾਏ? ਤੁਸੀਂ ਸੋਚਿਆ ਕੁਝ 27 ਦਾ?
ਬੀਜੇਪੀ ਰਹਿ ਗਈ।
ਹਾਂਜੀ, ਮੈਂ ਵੀ ਤੁਹਾਡੇ ਨਾਲ ਖੜੂੰਗਾ, ਪਰ ਤੁਸੀਂ ਕਿਉਂਕਿ ਸਾਰੇ ਯੂਥ ਨਾਲ ਖੜਦੇ ਹੋ ਵੀ ਮੇਰੀ ਤਾਂ ਵੋਟ ਬਣ ਗਈ, ਚਲੋ ਪਿਛਲੇ ਸਾਲ ਬਣੀ ਹੈ, ਪਰ ਮੈਂ ਸਿਰਫ ਨਹੀਂ, ਪਰ ਮੈਂ ਇੰਨਾ ਜਾਣਨਾ ਤੁਸੀਂ ਕੀ ਸੋਚਿਆ ਵੀ ਤੁਸੀਂ ਕੀ ਕਰ ਦੋਗੇ ਜਿਹੜਾ ਅੱਜ ਤੱਕ ਵਾਲੇ ਨਹੀਂ ਕਰ ਪਾਏ?
27 ਬਾਰੇ ਪੁੱਛ ਰਹੇ।
ਤੁਸੀਂ ਕੀ ਸੋਚਿਆ ਆਪਦੇ?
ਅੱਜ ਮੈਂ ਜੇ ਸਰਪੰਚ ਵੀ ਖੜਾ ਹੋ ਜਾ, ਮੈਨੂੰ ਮੇਰੇ ਪਿੰਡ ਦੇ ਲੋਕ ਹੀ ਹਰਾ ਦੇਣਗੇ। ਜਿੱਦੇ ਮੈਂ ਮਰ ਗਿਆ, ਮੇਰੇ ਸੰਸਕਾਰ ਤੇ 2 ਲੱਖ ਬੰਦੇ ਦਾ ਇਕੱਠ ਹੋਊ।
ਭਾਨਾ ਸਿੱਧੂ ਜੀ ਨੇ ਅੱਜ ਮਤਲਬ ਸਾਰੀ ਆਪਦੀ ਗੱਲ ਕਰੀ ਵੀ ਕਿਸਾਨ ਆਗੂਆਂ ਦੇ ਹੱਥ ਸਾਰਾ ਕੁਝ ਹੋਣਾ ਚਾਹੀਦਾ, ਪਰ ਉਹ ਇੰਨੇ ਕੈਪੇਬਲ ਹੈਗੇ ਨੇ ਵੀ ਉਹ ਐਡਮਿਨਿਸਟ੍ਰੇਸ਼ਨ ਚਲਾ ਲੈਣਗੇ? ਤੁਸੀਂ ਇੰਨੇ ਕੈਪੇਬਲ ਹੈਗੇ ਹੋ ਵੀ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਲਓਗੇ?
ਬੰਦੇ ਬਹੁਤ ਸੌਖੀ ਜੀ ਗੱਲ ਹੈ।
ਤੁਸੀਂ ਯੂਥ ਨੂੰ ਜ਼ਰੂਰ ਨਾਲ ਲਾ ਰੱਖਿਆ, ਸਾਰੇ ਯੂਥ ਤੁਹਾਡੇ ਨਾਲ ਤਾਂ ਨੇ ਕਿਉਂਕਿ ਤੁਸੀਂ ਉਹਨਾਂ ਲਈ ਖੜਦੇ ਹੋ, ਉਹ ਤੁਹਾਡੇ ਲਈ ਖੜਦੇ ਨੇ। ਮਤਲਬ ਹੱਥ ਨੂੰ ਹੱਥ ਹੀ, ਮਤਲਬ ਹਾਂ ਹੱਥ ਨੂੰ ਹੱਥ ਹੈ ਪੰਜਾਬ ਨੂੰ, ਪੰਜਾਬ ਦੀ ਤੁਸੀਂ ਗੱਲ ਕਰਦੇ।
ਕਹਿੰਦਾ ਵੀ ਰੋਡ ਮੈਪ ਕੀ ਹੈ ਤੁਹਾਡੇ ਕੋਲੇ ਵੀ 27?
ਤੁਹਾਡੇ ਕੋਲ ਕੀ ਹੈ
ਹਾਂ,
ਮੈਂ ਤੈਨੂੰ ਤੂੰ ਨਾ ਮੇਰੇ ਕੋਲ ਕਦੇ ਪਿੰਡ ਆਈ, ਮੇਰੇ ਇੱਥੇ ਗੋਲੀ ਵੱਜੀ ਵੀ ਆ ਸਿਰ 'ਚ, ਇੱਥੇ ਇੱਥੇ ਵੱਜ
ਵੀ ਤੁਸੀਂ ਕੀ ਕਰ ਸਕਦੇ ਹੋ ਜਿਹੜਾ ਅੱਜ ਤੱਕ ਨਹੀਂ ਹੋ ਪਾਇਆ? ਠੀਕ ਹੈ ਜੀ,
ਤਿੰਨ ਵਾਰੀ ਹਮਲੇ ਹੋਏ,
ਕੇ ਇੱਥੇ ਆ ਗਈ ਸੀਗੀ ਇੱਕ, ਇੱਥੇ ਵੱਜ ਕੇ ਇੱਥੋਂ ਨਹੀਂ ਨਿਕਲ ਗਈ ਇੱਧਰ ਦੀ। 7-8 ਮੇਰੇ ਫੇਰ ਵੱਜੀਆਂ ਹਨਾ, ਫੇਰ ਖੜਾ ਨਾ ਤੇਰੇ ਕੋਲੇ
ਤਿੰਨ ਵਾਰੀ ਮੌਤ ਦੇ ਮੂੰਹ ਚ।
ਹਾਂ ਜੀ,
ਤੇ ਨਹੀਂ ਹੁਣ ਨੂੰ ਯਾਰ ਭੋਗ ਪਿਆ ਹੁੰਦਾ, ਕਹਾਣੀ ਖਤਮ ਹੁੰਦੀ। ਕੀ ਲੈ ਜਾਂਗੇ ਆਪਾਂ? ਵੀ ਇੱਕ ਮਿੱਟੀ ਦਾ ਟੁਕੜਾ ਸਾਡੇ ਲਈ ਜਾਨ ਤੋਂ ਵੀ ਜ਼ਿਆਦੇ ਆ।
ਠੀਕ ਹੈ ਜੀ,
ਜਿਹੜੀ ਧਰਤੀ ਖਾਤਰ ਜਾਨਾਂ ਗਈਆਂ ਹੋਣ, ਉਹ ਧਰਤੀ ਆਮ ਨਹੀਂ ਹੁੰਦੀ।
ਹਾਂਜੀ, ਠੀਕ। ਨਹੀਂ
ਮੈਂ ਤਾਂ ਜਿਹੜਾ ਬੰਦਾ ਬਾਹਰ ਜਾਂਦਾ, ਮੈਂ ਤਾਂ ਗਾਲਾਂ ਕੱਢਦਾ, ਮੈਂ ਨਹੀਂ ਪਸੰਦ ਕਰਦਾ।
ਨਹੀਂ, ਪਰ
ਜਾਓ, ਮਾੜਾ ਨਹੀਂ ਜਾਣਾ ਵੀਰ, ਜਾਓ, ਮਾੜਾ ਨਹੀਂ, ਪੱਕੇ ਪੈਰੀ ਨਾ ਜਾਓ ਵੀ ਜ਼ਮੀਨਾਂ ਹੀ ਵੇਚੀਆਂ, ਘਰ ਵੇਚ ਗਿਆ, ਛੱਡ ਕੇ ਤੁਰ ਗਏ, ਉਹ ਮਾੜਾ
ਨਹੀਂ, ਮਤਲਬ ਮੈਂ ਨਾ ਇੱਕ ਗੱਲ ਨੋਟ ਕੀਤੀ, ਮੈਂ ਤੁਹਾਡੇ ਤੋਂ ਬਹੁਤ ਛੋਟਾ, ਅੱਧਾ ਹੀ ਹੋਊਂਗਾ ਉਮਰ 'ਚ, ਪਰ ਮੈਂ ਇੱਕ ਗੱਲ ਨੋਟ ਕੀਤੀ ਹੈ ਵੀ ਨਾ ਇੱਥੇ ਆਏ ਮਤਲਬ ਪ੍ਰਵਾਸੀਆਂ ਨੂੰ ਤੁਸੀਂ ਐਂ ਗਿਣਦੇ ਹੋ ਵੀ ਇਹ ਉਰੇ ਨਹੀਂ ਹੋਣੇ ਚਾਹੀਦੇ।
ਨਹੀਂ।
ਆਪਣੇ ਵਾਲੇ ਕੈਨੇਡਾ ਜਾਂਦੇ ਨੇ, ਯੂਕੇ ਜਾਂਦੇ ਨੇ, ਅਮਰੀਕਾ ਜਾਂਦੇ ਨੇ।
ਉੱਥੇ ਵੈਰੀਫਿਕੇਸ਼ਨ ਹੋ ਕੇ ਜਾਂਦੇ ਨੇ ਉੱਥੇ।
ਬਾਈ ਏਦਾਂ ਥੋੜੀ ਟ੍ਰੇਨ ਦੀ ਟਿਕਟ ਫੜ ਕੇ ਥੋੜੀ ਚੱਲ
ਵੀਰੇ ਮੈਂ ਤਾਂ ਇਹ ਕਹਿਣਾ, ਮੈਂ
ਹਾਂ, ਟ੍ਰੇਨ
ਜਾਂਦੇ ਆ।
ਇਹ ਨਹੀਂ ਕਦੇ ਕਿਹਾ ਵੀ ਪ੍ਰਵਾਸੀ ਆਉਣ ਨਾ,
ਦੀ ਟਿਕਟ ਨਹੀਂ ਉੱਥੇ ਪੂਰਾ।
ਹਾਂਜੀ
ਜੀ ਸਦਕੇ ਆਉਣ, ਸਵਾਗਤ ਆ, ਕੰਮ ਕਰਨਾ, ਕੋਈ ਦਿੱਕਤ ਨਹੀਂ।
ਹਾਂਜੀ,
ਮਸਲਾ ਵੋਟ ਦਾ, ਮਸਲਾ ਡੈਮੋਗ੍ਰਾਫੀ ਦਾ।
ਵੀ ਉਹਨਾਂ ਦੀ,
ਹੁਣ ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਦੋਂ ਤੂੰ ਇਤਿਹਾਸ ਪੜ੍ਹ, 90% ਕੁਰਬਾਨੀਆਂ ਸਿੱਖਾਂ ਦੀਆਂ ਨੇ ਇੱਥੇ, ਮੰਨਦਾ ਨਾ ਤੂੰ?
ਹਾਂਜੀ ਹਾਂਜੀ, ਪੰਜਾਬ 'ਚ, ਹਾਂਜੀ ਹਾਂਜੀ,
ਜੰਗੇ ਆਜ਼ਾਦੀ ਦੀ ਗੱਲ ਕਰ ਲਾ ਤੂੰ, ਠੀਕ ਆ ਨਾ?
ਠੀਕ ਹੈ ਜੀ,
ਸਾਰੀਆਂ ਫਾਂਸੀਆਂ ਤੋਂ ਲੈ ਕੇ ਕਾਲੇ ਪਾਣੀਆਂ ਤੋਂ ਲੈ ਕੇ ਹਿੱਕਾਂ ਦੇ ਗੋਲੀਆਂ ਖਾਧੀਆਂ ਤਾਂ ਸਿੱਖਾਂ ਨੇ ਖਾਧੀਆਂ, ਮੁਲਕ ਦੇ ਲਈ ਖਾਧੀਆਂ ਨਾ। ਉਹਨਾਂ ਵੇਲਿਆਂ 'ਚ ਜਦੋਂ 1940 ਦੇ ਵਿੱਚ ਇੱਕ ਕਾਨਫਰੰਸ ਹੁੰਦੀ ਆ, ਨਹਿਰੂ ਕੀ ਕਹਿੰਦਾ ਵੀ ਤੁਹਾਨੂੰ ਸਾਰਾ ਤੁਹਾਡਾ ਜੋ ਬਣਦਾ ਉਹ ਦੇਵਾਂਗੇ, ਪੂਰਾ ਸੂਬਾ ਦੇਵਾਂਗੇ, ਤੁਹਾਨੂੰ ਕੋਈ ਦਿੱਕਤ ਨਹੀਂ, ਆਜ਼ਾਦੀ ਤੁਸੀਂ ਨਿੱਘ ਨਾਲ ਪੂਰੇ ਨਾਲ ਰਹੋਗੇ ਇੱਥੇ, ਠੀਕ ਹੈ ਨਾ? 47 ਆਉਂਦੀ ਆ, ਲੀਡਰ ਜਾਂਦੇ ਆ ਮਿਲਣ ਨਹਿਰੂ ਨੂੰ, ਕੀ ਕਹਿੰਦਾ ਨਹਿਰੂ? ਨਹਿਰੂ ਕਹਿੰਦਾ ਉਹ ਗੱਲਾਂ ਭੁੱਲ ਜਿਓ ਹੁਣ ਗਈਆਂ। 56 57 ਤੱਕ ਜਾਂਦਿਆਂ ਸਾਰੇ ਸੂਬੇ ਜਿਹੜੇ ਬਣੇ ਬੋਲੀ ਦੇ ਆਧਾਰ ਤੇ ਬਣ ਜਾਂਦੇ ਆ। 66 ਤੱਕ ਪੰਜਾਬ ਨੂੰ ਸੰਘਰਸ਼ ਕਰਨਾ ਪਿਆ। ਦਰਸ਼ਨ ਸਿੰਘ ਫੇਰੂਮਾਨ 72 ਦਿਨ ਭੁੱਖ ਹੜਤਾਲ ਤੇ ਬੈਠ ਕੇ ਚੜ੍ਹਾਈ ਕਰ ਗਿਆ ਪੰਜਾਬੀ ਸੂਬੇ ਦੀ ਖਾਤਰ।
ਠੀਕ ਹੈ ਜੀ।
ਸਾਨੂੰ ਪੰਜਾਬੀ ਸੂਬਾ ਬਣਾਉਣ ਖਾਤਰ ਫੇਰ ਵੀ ਜਾਨਾਂ ਦੇਣੀਆਂ ਪਈਆਂ। ਫਿਰ ਕੀ ਕੀਤਾ? ਫਿਰ ਵੜਤਾ, ਚੰਡੀਗੜ੍ਹ ਵਿੱਚੋਂ ਕੱਢ ਲਿਆ, ਹਿਮਾਚਲ ਕੱਢ ਲਿਆ, ਹਰਿਆਣਾ ਕੱਢ ਲਿਆ, ਕੱਢ ਲਿਆ ਨਾ।
ਹਾਂਜੀ
ਅੱਛਾ, ਫਿਰ ਅੱਗੇ ਆ ਜਾ ਤੂੰ, ਮੈਨੂੰ ਇੱਕ ਗੱਲ ਦਾ ਦੇਖ ਤੂੰ, ਸਾਡਾ ਰੋਸ ਕੀ ਆ? ਸਾਡਾ ਰੋਸ ਇਹ ਆ ਵੀ ਸਾਰੇ ਸੂਬਿਆਂ ਕੋਲ, ਸਾਰੀਆਂ ਸਟੇਟਾਂ ਕੋਲ ਆਪਣੀ ਰਾਜਧਾਨੀ ਹੈਗੀ ਆ ਨਾ।
ਜੀ ਹਾਂ।
ਪੂਰੇ ਭਾਰਤ ਦੇ ਵਿੱਚ ਇੱਕੋ ਪੰਜਾਬ ਜਿਹਦੇ ਕੋਲ ਆਪਣੀ ਰਾਜਧਾਨੀ ਹੈ ਨਹੀਂ।
ਹਰਿਆਣਾ, ਪੰਜਾਬ, ਹਰਿਆਣਾ ਉਹਨਾਂ ਕੋਲ ਸੇਮ ਹੈ।
ਹਰਿਆਣੇ ਨੂੰ ਤਾਂ ਇਹ ਕਿਹਾ ਗਿਆ ਸੀ 5 ਸਾਲ ਚ ਆਪਦੀ ਰਾਜਧਾਨੀ ਬਣਾ ਲਓ ਭਾਈ, ਇਹ ਤਾਂ ਊਂ ਰੱਖੇ ਗਏ ਸੀ ਆਰਜੀ,
ਟੈਂਪਰੇਰੀ।
ਟੈਂਪਰੇਰੀ ਬਣਾਇਆ ਸੀ, ਪੱਕਾ ਨਹੀਂ।
ਹਨਾ। ਪਰ ਉਹ ਇਹਨਾਂ ਨੇ ਉਦੋਂ ਬਾਅਦ ਅੱਜ ਤੱਕ ਤੁਸੀਂ ਦੇਖ ਲਓ, ਹੁਣ ਤੂੰ ਦੇਖ ਲਾ, ਪਿੱਛੇ ਜੇ ਮਨੀਸ਼ ਤਿਵਾੜੀ ਕਾਂਗਰਸ ਦਾ ਲੀਡਰ ਹੈ, ਉਹਦਾ ਬਿਆਨ ਪਤਾ ਕੀ ਆਇਆ ਸੀ ਵੀ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਬਣਾ ਦਿਓ। ਬੀਜੇਪੀ ਲੀਡਰ ਕਿਰਨ ਖੇਰ ਦਾ ਵੀ ਬਿਆਨ ਆਇਆ ਸੀ। ਹੁਣ ਜੋ ਸਟੇਟ ਬਣਾਉਣਗੇ ਫਿਰ ਪਤਾ ਕੀ ਕਰਨਗੇ? ਜਿੰਨਾ ਮੋਹਾਲੀ ਦਾ ਏਰੀਆ, ਜੀਰਕਪੁਰ ਵਾਲੇ ਪਾਸੋਂ, ਰੋਪੜ ਵਾਲੇ ਪਾਸੋਂ, ਨਾਲੋਂ ਨਾਲੋਂ ਪੰਜਾਬ ਕੱਟਣਗੇ ਨਾ, ਜੋੜ ਕੇ ਇਹਨੂੰ ਵੱਖਰੀ ਸਟੇਟ ਬਣਾ ਦੇਣਗੇ, ਪੰਜਾਬ ਫਿਰ ਵੜਤਾ।
ਮੈਂ ਤੁਹਾਨੂੰ ਇੱਕ ਹੋਰ ਕੁਐਸਚਨ ਪੁੱਛ ਲਈ। ਤੁਹਾਡੀ ਤੇ ਭਾਨਾ ਸਿੱਧੂ ਦੀ ਜੋੜੀ ਜੋ ਮਤਲਬ ਤੁਸੀਂ ਦੋਨੇ ਹੋ, ਤੁਸੀਂ ਆਈਡੀਓਲੋਜੀ ਆਪਦੀ ਯੂਜ਼ ਕਰਦੇ ਹੋ, ਪਰ ਤੁਸੀਂ ਸਾਰੀਆਂ ਸਰਕਾਰਾਂ ਨੂੰ ਅਪੋਜ਼ ਕਰਦੇ ਹੋ। ਅਕਾਲੀਆਂ ਨੂੰ ਤੁਸੀਂ ਕਹਿੰਦੇ ਹੋ ਉਹਨਾਂ ਨੇ ਬੇਅਦਬੀਆਂ ਕਰਾਤੀਆਂ, ਆਮ ਆਦਮੀ ਪਾਰਟੀ ਵਾਲਿਆਂ ਨੂੰ ਤੁਸੀਂ ਇਸ ਵਾਰ ਮਤਲਬ ਬੋਲ ਰਹੇ ਹੋ, ਕਾਂਗਰਸੀਆਂ ਨੂੰ ਤੁਸੀਂ ਕਹਿੰਦੇ ਹੋ ਉਹਨਾਂ ਨੇ ਉਦੋਂ ਹਮਲੇ ਕਰਾਏ ਸੀ ਆਪਣੇ ਉਹਤੇ ਦਰਬਾਰ ਸਾਹਿਬ ਜੀ ਤੇ, ਠੀਕ ਹੈ ਜੀ। ਤੇ ਪਿੱਛੇ ਰਹਿ ਕੌਣ ਗਿਆ? ਤੁਸੀਂ ਫਿਰ 27 ਚ ਕੀ ਕਰ ਸਕਦੇ ਹੋ ਵੀ ਆਪਣਾ ਕੁਝ ਵਧੀਆ ਹੋ ਜਾਏ? ਤੁਸੀਂ ਸੋਚਿਆ ਕੁਝ 27 ਦਾ?
ਇੱਕ ਬੀਜੇਪੀ ਰਹਿ ਗਈ।
ਹਾਂਜੀ, ਬੀਜੇਪੀ ਨੂੰ ਵੀ ਤੁਸੀਂ ਬਹੁਤ ਮਤਲਬ ਨਹੀਂ ਨਹੀਂ, ਉਹਦਾ ਤਾਂ ਮੈਂ ਨਾਮ ਲੈਣ ਦੀ ਜ਼ਰੂਰਤ ਹੈ ਜ਼ਰੂਰਤ
ਸਭ ਤੋਂ ਜ਼ਿਆਦਾ ਮਾਂਜਦੇ ਉਹ ਛੱਡਤਾ ਤੂੰ, ਜਿਹਨੂੰ ਸਭ ਤੋਂ ਜ਼ਿਆਦਾ ਮਾਂਜ ਕੇ ਰੱਖਦੇ ਆ ਇਹ।
ਨਹੀਂ ਨਹੀਂ, ਉਹਦੀ ਤਾਂ ਜ਼ਰੂਰਤ ਹੀ ਨਹੀਂ ਪਈ ਨਾ ਜੀ ਨਾਮ ਲੈਣ ਦੀ, ਉਹਦਾ ਸ਼ੁਰੂ ਤੋਂ ਟੰਗ ਹੀ ਰੱਖਿਆ ਸਾਰਾ ਕੁਝ ਆਪਾਂ ਉਹਨਾਂ ਦਾ।
ਬੀਜੇਪੀ ਅੱਜ ਵੀ ਕਹਿੰਦੀ ਹੈ ਨਾ ਕਿ ਅਸੀਂ ਸਿੱਖਾਂ ਦੀ ਹਮਾਇਤੀ ਹਾਂ, ਹਿਤੈਸ਼ੀ ਹਾਂ। ਮਾਈ ਕੰਟਰੀ ਮਾਈ ਲਾਈਫ ਚ ਅਡਵਾਨੀ ਕੀ ਲਿਖਦਾ ਕਿ ਇੰਦਰਾ ਨੂੰ ਅਸੀਂ ਮਜਬੂਰ ਕੀਤਾ ਸੀ ਦਰਬਾਰ ਸਾਹਿਬ ਤੇ ਹਮਲਾ ਕਰਨ ਲਈ।
ਠੀਕ ਹੈ ਜੀ।
ਠੀਕ ਹੈ ਨਾ? ਉਦੋਂ ਬਾਅਦ ਦੀਆਂ ਗੱਲਾਂ ਤਾਂ ਕਿੰਨੀਆਂ ਹੀ ਨੇ।
ਨਹੀਂ, ਮੈਂ ਸਿਰਫ ਤੁਹਾਡੇ ਤੋਂ ਪੁੱਛ ਰਿਹਾ, ਮੈਂ ਵੀ ਤੁਹਾਡੇ ਨਾਲ ਖੜੂੰਗਾ, ਪਰ ਤੁਸੀਂ ਕਿਉਂਕਿ ਸਾਰੇ ਯੂਥ ਨਾਲ ਖੜਦੇ ਹੋ ਵੀ ਮੇਰੀ ਤਾਂ ਵੋਟ ਬਣ ਗਈ, ਚਲੋ ਪਿਛਲੇ ਸਾਲ ਬਣੀ ਹੈ, ਪਰ ਮੈਂ ਸਿਰਫ ਨਹੀਂ, ਪਰ ਮੈਂ ਇੰਨਾ ਜਾਣਨਾ ਤੁਸੀਂ ਕੀ ਸੋਚਿਆ ਵੀ ਤੁਸੀਂ ਕੀ ਕਰ ਦੋਗੇ ਜਿਹੜਾ ਅੱਜ ਤੱਕ ਵਾਲੇ ਨਹੀਂ ਕਰ ਪਾਏ, ਤੁਸੀਂ ਕੀ ਸੋਚਿਆ ਆਪਦੇ?
ਅੱਜ ਮੈਂ ਜੇ ਸਰਪੰਚ ਵੀ ਖੜਾ ਹੋ ਜਾ, ਮੈਨੂੰ ਮੇਰੇ ਪਿੰਡ ਦੇ ਲੋਕ ਹੀ ਹਰਾ ਦੇਣਗੇ। ਜਿੱਦੇ ਮੈਂ ਮਰ ਗਿਆ, ਮੇਰੇ ਸੰਸਕਾਰ ਤੇ 2 ਲੱਖ ਬੰਦੇ ਦਾ ਇਕੱਠ ਹੋਊ।
ਠੀਕ ਹੈ ਜੀ।
ਦੋ ਇਲੈਕਸ਼ਨ ਲੜੇ ਬਾਈ,
ਸਮਝ ਗਿਆ ਤੂੰ ਗੱਲ?
ਨਹੀਂ, ਮੈਨੂੰ ਨਹੀਂ ਪਤਾ ਜੀ।
ਦੋਨੇ ਹਾਰ ਗਏ।
ਐਂ ਹੁੰਦਾ। ਜਿੱਦੇ ਦੀਪ ਨੇ ਵਾਰਸ ਪੰਜਾਬ ਜਥੇਬੰਦੀ ਬਣਾਈ ਫਤਿਹਗੜ੍ਹ ਸਾਹਿਬ, 300 ਬੰਦਾ ਆਇਆ। ਜਿੱਦੇ ਉਹਦੀ ਮੌਤ ਹੋ ਗਈ, 3 ਲੱਖ ਬੰਦਾ ਆ ਗਿਆ।
ਠੀਕ ਹੈ ਜੀ।
ਜਿੱਦੇ ਅੰਮ੍ਰਿਤਪਾਲ ਫੜਿਆ ਗਿਆ, ਫੜਿਆ ਨਹੀਂ ਗਿਆ, ਰੌਲਾ ਪਿਆ ਪੁਲਿਸ ਦਾ, ਲੋਕ ਘਰਾਂ 'ਚ ਵੜ ਗਏ, ਕੁੰਡੇ ਲਾ ਲਏ, ਕੋਈ ਬੰਦਾ ਨਿਕਲਿਆ?
ਹਾਂਜੀ।
ਸਾਡੀ ਜਵਾਨੀ ਨੂੰ ਚਿੱਟੇ ਤੋਂ ਦੂਰ ਕੀਤਾ, ਸਿੱਖੀ ਨਾਲ ਜੋੜਿਆ, ਪੰਜਾਬ ਵੱਲ ਮੋੜਿਆ। ਡਬਈਓਂ ਛੱਡ ਕੇ ਬੰਦਾ ਆਪਣਾ ਕਾਰੋਬਾਰ ਪੰਜਾਬ ਚ ਆਇਆ, NSA ਲਵਾ ਕੇ ਡਿਬਰੂਗੜ੍ਹ ਵਗ ਗਿਆ।
ਮੈਂ ਮੰਨ ਲਈ, ਪਰ ਜਿਵੇਂ ਭਾਨਾ ਸਿੱਧੂ ਜੀ ਨੇ ਅੱਜ ਮਤਲਬ ਸਾਰੀ ਆਪਦੀ ਗੱਲ ਕਰੀ ਵੀ ਕਿਸਾਨ ਆਗੂਆਂ ਦੇ ਹੱਥ ਸਾਰਾ ਕੁਝ ਹੋਣਾ ਚਾਹੀਦਾ, ਪਰ ਉਹ ਇੰਨੇ ਕੈਪੇਬਲ ਹੈਗੇ ਨੇ ਵੀ ਉਹ ਐਡਮਿਨਿਸਟ੍ਰੇਸ਼ਨ ਚਲਾ ਲੈਣਗੇ? ਤੁਸੀਂ ਇੰਨੇ ਕੈਪੇਬਲ ਹੈਗੇ ਹੋ ਵੀ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਲਓਗੇ?
ਬੰਦੇ ਬਹੁਤ ਸੌਖੀ ਜੀ ਗੱਲ ਹੈ।
ਤੁਸੀਂ ਯੂਥ ਨੂੰ ਜ਼ਰੂਰ ਨਾਲ ਲਾ ਰੱਖਿਆ, ਸਾਰੇ ਯੂਥ ਤੁਹਾਡੇ ਨਾਲ ਤਾਂ ਨੇ ਕਿਉਂਕਿ ਤੁਸੀਂ ਉਹਨਾਂ ਲਈ ਖੜਦੇ ਹੋ, ਉਹ ਤੁਹਾਡੇ ਲਈ ਖੜਦੇ ਨੇ। ਮਤਲਬ ਹੱਥ ਨੂੰ ਹੱਥ ਹੈ ਜੀ, ਮਤਲਬ ਹਾਂ ਹੱਥ ਨੂੰ ਹੱਥ ਹੈ ਪੰਜਾਬ ਨੂੰ, ਪੰਜਾਬ ਦੀ ਤੁਸੀਂ ਗੱਲ ਕਰਦੇ ਹੋ।
ਕਹਿੰਦਾ ਵੀ ਰੋਡ ਮੈਪ ਕੀ ਹੈ ਤੁਹਾਡੇ ਕੋਲੇ ਵੀ 27?
ਤੁਹਾਡੇ ਕੋਲ ਕੀ ਹੈ
ਹਾਂ,
ਮੈਂ ਤੈਨੂੰ ਤੂੰ ਨਾ ਮੇਰੇ ਕੋਲ ਕਦੇ ਪਿੰਡ ਆਈ, ਮੇਰੇ ਸਰਬਸੰਮਤੀ ਨਾਲ ਮੈਂ ਸਰਪੰਚ ਬਣਿਆ ਸੀ, 5 ਸਾਲ ਸਰਪੰਚੀ ਕੀਤੀ ਹੈ।
ਵੀ ਤੁਸੀਂ ਕੀ ਕਰ ਸਕਦੇ ਹੋ ਜਿਹੜਾ ਅੱਜ ਤੱਕ ਨਹੀਂ ਹੋ ਪਾਇਆ?
ਜੋ ਮੈਂ 5 ਸਾਲ ਚ ਕਰਤਾ 50 ਸਾਲ ਚ ਨਹੀਂ ਹੋਇਆ।
ਕੀ ਕਰਿਆ ਜੀ?
ਤੈਨੂੰ ਮੈਂ ਕਦੇ ਮੇਰਾ ਪਿੰਡ ਦਿਖਾਉਂਦਾ, ਤੇਰਾ ਪਿੰਡ ਕਿਹੜਾ?
ਨਹੀਂ, ਮੈਂ ਲਹਿਰੇ ਗਾਗੇ ਤੋਂ ਆ ਜੀ।
ਤੂੰ ਫਿਰ ਆ ਜੀ ਮੇਰੇ ਪਿੰਡ।
ਜਿਹੜੇ ਦੋ ਇਲੈਕਸ਼ਨ ਲੜੇ ਬਣਾਉਂਦੇ ਨਹੀਂ ਲੋਕ, ਬਣਾ ਕੇ ਤਾਂ ਵੇਖਣ ਫੇਰ ਹੀ ਕਰਨਗੇ ਕੁਛ।
ਮੈਂ ਕੀਤਾ ਕੀ, ਮੈਂ ਕੀਤਾ ਕੀ ਹੈ ਨਾ?
ਨਹੀਂ, ਮੈਂ ਉਹੀ ਪੁੱਛਿਆ ਨਾ ਵੀ ਤੁਸੀਂ ਕਰੋਗੇ ਕੀ ਇਹ ਜਿਹਾ? ਇਹ ਗੱਲਾਂ ਬਹੁਤ ਕਰਦੇ ਨੇ, ਮਤਲਬ ਭਾਨਾ ਸਿੱਧੂ ਜੀ ਵੀ ਬਹੁਤ ਕਹਿੰਦੇ ਨੇ ਤੇ ਇਹ ਵੀ ਕਹਿੰਦੇ ਨੇ। ਉਹਨਾਂ ਦਾ ਥੋੜਾ ਮੈਨੂੰ ਬੋਲਣ ਦਾ ਉਹ ਲੱਗਦਾ ਵੀ ਉਹ ਥੋੜਾ ਉੱਪਰ ਨੀਚੇ ਕਰ ਜਾਂਦੇ ਨੇ।
ਲੱਖੇ ਦੀ ਗੱਲ ਕਰ ਕੱਲੀ
ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਦਾ ਵੀ ਤੁਸੀਂ ਕੀ ਇਹ ਜਿਹਾ ਚੇਂਜ ਸੋਚੇ ਆਪਦੇ ਦਿਮਾਗ 'ਚ, ਤੁਸੀਂ ਸੋਚਿਆ ਤਾਂ ਹੋਣਾ ਸਾਲ ਹੀ ਰਹਿ ਗਿਆ ਜੀ, ਸਾਲ 'ਚ ਤਾਂ ਬਹੁਤ ਕੁਝ ਕਰਨਾ ਪਊ। ਜਿੰਨਾ ਤੁਸੀਂ ਸਾਹਮਣੇ ਵਾਲੇ ਨੂੰ ਬੋਲਣ ਤੇ ਜ਼ੋਰ ਲਾਇਆ, ਜਿੰਨਾ ਤੁਸੀਂ ਸਾਹਮਣੇ ਵਾਲੇ ਨੂੰ ਨਿੰਦਣ ਤੇ ਜ਼ੋਰ ਲਾਇਆ, ਤੁਸੀਂ ਆਪਦੇ 'ਚ ਕੀ ਕੁਆਲਿਟੀ ਲਿਆਤੀ ਹੈ ਵੀ ਤੁਸੀਂ ਇਹੋ ਜਿਹਾ ਕੀ ਕਰ ਦੋਗੇ ਵੀ ਜਿਹੜਾ ਅੱਜ ਤੱਕ ਨਹੀਂ ਕਰ ਪਾਏ?
ਦੇਖੋ, ਮੇਰੇ ਕੋਲ ਪਹਿਲੀ ਗੱਲ ਤਾਂ ਕੋਈ ਪਾਵਰ ਹੀ ਨਹੀਂ।
ਉਹ ਆਊਗੀ ਨਹੀਂ ਤੁਹਾਨੂੰ ਲੋਕ ਦੇਖੋ ਅੱਜ ਇੰਨੇ ਜਾਣੇ ਖੜੇ ਤੁਹਾਨੂੰ ਸੁਣ ਰਹੇ ਨੇ, ਕਿਸੇ ਗੱਲ ਲਈ ਸੁਣ ਰਹੇ ਨੇ, ਤੁਹਾਡੇ ਕੋਲ ਪਾਵਰ ਹੈ।
ਹੁਣ ਤੈਨੂੰ ਮੈਂ ਹਾਂ ਸੁਣ ਹਨਾ, ਹੁਣ ਮੈਂ ਇੱਕ ਆਮ ਬੰਦਾ ਨਾ, ਆਮ ਬੰਦਾ, ਹਾਂ।
ਹਾਂਜੀ, ਇਸ ਟਾਈਮ ਸਾਰੇ ਹੀ ਆਮ ਬੰਦੇ ਆ। ਹਾਂਜੀ
ਮੈਂ ਲੱਖਾਂ ਨਹੀਂ ਕਈ ਕਰੋੜਾਂ ਰੁਪਈਆ ਲੋਕਾਂ ਏਜੰਟਾਂ ਕੋਲੋਂ ਕਢਾਤਾ ਉਹ।
ਹਾਂਜੀ ਹਾਂਜੀ,
ਮੈਂ ਇੱਕ ਬੰਦੇ ਦਾ ਡਾਕਟਰ ਤੋਂ 1.5 ਲੱਖ ਰੁਪਈਆ ਮੁੜਾਇਆ, ਦਿੱਲੀ ਹਾਰਟ ਹਸਪਤਾਲ ਆ ਬਠਿੰਡੇ।
ਠੀਕ ਹੈ ਜੀ।
ਮੌਕੇ ਤੇ ਮੈਂ ਤਾਂ ਊਂ ਹੀ ਖੜਾ ਸੀ, ਉਹ ਰੌਲਾ ਪੈ ਗਿਆ, ਮੈਨੂੰ ਸੱਦ ਕੇ ਲੈ ਗਿਆ, ਮੈਂ ਡਾਕਟਰ ਦੇ ਗਲ ਗੁਲ ਪਿਆ, 1.5 ਲੱਖ ਰੁਪਈਆ ਮੜਵਾਤਾ। ਮੇਰੇ ਕਰਾ ਡਾਕਟਰਾਂ ਨੇ ਪਰਚਾ, ਜਿਹਦਾ ਮੈਂ 1.5 ਲੱਖ ਮੜਵਾਇਆ ਸੀ ਉਹਨੂੰ ਫੋਨ ਕੀਤਾ ਵੀ ਇਕੱਠ ਰੱਖਿਆ ਕਿਲੇ ਕੋਲੇ ਬਠਿੰਡੇ, ਉਹ ਵੀ ਨਹੀਂ ਪਹੁੰਚੇ।
ਨਹੀਂ
ਐਂ ਕਰ। ਨਹੀਂ, ਮਤਲਬ ਇਹੀ ਆ ਵੀ ਪਤਾ ਨਹੀਂ ਕਿੰਨੇ ਮੋਰਚੇ ਲੜੇ ਆ ਇਹਨਾਂ ਨੇ, ਜਿੱਤੇ ਵੀ ਆ ਮੋਰਚੇ, ਮੋਰਚੇ ਲੜੇ ਵੀ, ਜਿੱਤੇ ਵੀ ਆ।
ਮੈਂ ਮੇਰੇ ਛੋਟੇ ਵੀਰ, ਮੈਂ ਪਾਵਰ ਵਾਲਾ ਬੰਦਾ ਨਹੀਂ ਨਾ। ਮੈਂ ਬੋਰਡਾਂ ਦੇ ਰੰਗ ਮਾਰਤੇ 16 ਚ, 2016 ਚ ਮੇਰੇ 17 ਪਰਚੇ ਦਰਜ ਆ, ਅੱਜ ਵੀ ਚੱਲਦੇ ਆ।
ਹਾਂਜੀ ਹਾਂ, ਠੀਕ ਹੈ ਜੀ।
ਜੇਲ੍ਹ ਵੀ ਕੱਟ ਕੇ ਆਇਆ 6 ਮਹੀਨੇ ਵਿੱਚ ਮੈਂ ਪੰਜਾਬੀ ਖਾਤਰ।
ਠੀਕ ਹੈ
ਸਕੂਲਾਂ 'ਚ ਵੀ ਜਾ ਕੇ ਲੜਦਾ, ਮੈਂ ਤਾਂ ਆਮ ਬੰਦਾ ਹੀ ਆ ਨਾ।
ਨਹੀਂ,
ਜੇ ਮੇਰੇ ਕੋਲ ਪਾਵਰ ਆ ਗਈ ਤਾਂ ਤੈਨੂੰ ਪਤਾ ਮੈਂ ਕੀ ਕਰ ਦੂੰਗਾ।
ਹਾਂਜੀ ਹਾਂ, ਮੈਂ ਉਹ ਗੱਲ ਮੰਨ ਗਈ। ਮਤਲਬ ਤੁਹਾਡਾ ਇੱਕ ਸਿਨੈਰੀਓ ਪਤਾ ਲੱਗਣਾ ਚਾਹੀਦਾ ਨਾ ਵੀ ਤੁਸੀਂ ਵੀ ਅੱਗੇ ਜਾ ਕੇ ਇਲੈਕਸ਼ਨ ਲੜਨੀ ਹੈ, ਸਾਰਿਆਂ ਨੂੰ ਇਹ ਚੀਜ਼ ਕਲੀਅਰ ਹੋਣੀ ਚਾਹੀਦੀ ਹੈ।
ਮੈਂ ਤਾਂ ਇਲੈਕਸ਼ਨਾਂ 3 ਲੜ ਲਈਆਂ,
ਤੁਸੀਂ ਸਿਰਫ ਨਹੀਂ, ਮੈਂ ਇੱਕ ਗੱਲ ਕਹਿ ਰਿਹਾ ਜੀ, ਮਤਲਬ ਤੁਸੀਂ ਐਮਐਲਏ ਇਲੈਕਸ਼ਨ ਦੀ ਗੱਲ ਕਰਦੇ ਆ ਵੀ ਤੁਸੀਂ ਸਿਰਫ ਲੋਕਾਂ ਲਈ ਕੰਮ ਨਹੀਂ ਕਰ ਰਹੇ, ਤੁਸੀਂ ਐਂਡ ਤੇ ਇਹ ਵੀ ਚਾਹੁੰਦੇ ਵੀ ਮੈਂ ਵੀ ਸਾਹਮਣੇ ਆਵਾਂ। ਤੁਸੀਂ ਇਹ ਗੱਲ ਵੀ ਨਾਲ ਕਰਿਆ ਕਰੋ ਵੀ ਹਾਂ ਅੱਗੇ ਅਸੀਂ ਵੀ ਆਉਣੇ।
ਸਰੇਆਮ ਹੀ ਕਰਦੇ ਨੇ, ਹਰ ਵਾਰੀ ਸਰੇਆਮ ਇਲੈਕਸ਼ਨ ਲੜੇ ਨੇ, ਪਹਿਲਾਂ ਅਨਾਉਂਸਮੈਂਟ ਕੀਤੀ, ਪਰ ਜਿਤਾਇਆ ਨਹੀਂ ਲੋਕਾਂ ਨੇ।
ਮੈਂ ਨਾ 2 ਵਿਧਾਨ ਸਭਾ 1 ਲੋਕ ਸਭਾ 3 ਚੋਣਾਂ ਲੜੀਆਂ ਨੇ। ਮੈਨੂੰ 84,000 ਵੋਟ ਪਈ ਐਤਕੀ ਲੋਕ ਸਭਾ 'ਚ ਬਠਿੰਡੇ ਤੋਂ।
ਠੀਕ ਹੈ ਜੀ।
ਮੈਨੂੰ ਸੁਣਨ ਪਤਾ ਕਿੰਨਾ ਦੁਨੀਆ ਆਉਂਦੀ ਸੀ। ਜੇ ਮੈਂ ਇੱਕ ਪਿੰਡ 'ਚ ਜਾਂਦਾ ਸੀਗਾ, ਜੇ ਉੱਥੇ 1000 ਦੀ ਆਬਾਦੀ ਹੈ ਤਾਂ 700 ਬੰਦਾ ਮੈਨੂੰ ਸੁਣਨ ਬੈਠਾ ਹੁੰਦਾ ਸੀ, ਤੇ ਵੋਟਾਂ ਨਿਕਲ ਮੈਨੂੰ ਉੱਥੋਂ 70 ਹੀ।
ਇਮਾਨਦਾਰੀ ਹੈ ਵੀਰੇ।
ਜਿਹੜੀ ਗੱਲ ਸੁਣ ਲਈ ਉੱਥੇ ਹੀ ਛੱਡ ਜਾਂਦੇ।
ਵੋਟ ਹੈ ਨਾ ਜਿਹੜੀ ਵੋਟ, ਉਹਨਾਂ ਲੋਕਾਂ ਨੂੰ ਇਹ ਸਮਝ ਹੀ ਹੈ ਨਹੀਂ ਵੀ ਯਾਰ ਹੁਣ ਤੂੰ ਇਹ ਦੇਖ ਲੈ, ਜਿਹੜੇ ਅੱਜ ਸਾਡੇ ਪਿੰਡਾਂ 'ਚ ਲੋਕ ਬੈਠੇ ਆ ਉਹਨਾਂ ਨੂੰ ਯੂਨੀਵਰਸਿਟੀ ਦੀ ਸਮਝ ਨਹੀਂ ਹੈ।
ਲੋਕ ਲਾਲਚੀ ਨੇ। ਹਾਂ, ਉਹਨਾਂ ਕੋਲ ਪੈਸਾ।
ਉਹ ਕਹਣ ਹੁਣ ਬਾਹਲਿਆਂ ਨਾਲ ਮੇਰੀ ਗੱਲ ਹੁੰਦੀ, ਨਾਲੇ ਪੜ੍ਹੇ ਲਿਖੇ ਬੰਦੇ ਆ, ਯਾਰ ਕਿੱਡੀ ਗੱਲ ਆ ਯੂਨੀਵਰਸਿਟੀ ਕੇਂਦਰੀਕਰਨ ਹੋ ਜੂ, ਵਿੱਚੋਂ ਨਹੀਂ ਨਾ ਸਮਝ ਕੇ ਇਹਦੇ ਪਿੱਛੇ ਕਹਾਣੀ ਕੀ ਹੈ, ਹਨਾ।
ਹਾਂ ਜੀ ਹਾਂ, ਉਹ ਤਾਂ ਗਲਤ।
ਸੋ ਪ੍ਰਮਾਤਮਾ ਕਰੇ ਤੂੰ ਮੇਰਾ ਸਾਥ ਦੇਵੇਂ, ਇੱਕ ਵਾਰੀ ਪਾਵਰ ਆਉਣ ਦੇ, ਮਾਣ ਨਹੀਂ ਕਰਦੇ, ਹਨਾ।
ਵੋਟ ਪਾਉਣੀ ਹੁਣ ਇਲੈਕਸ਼ਨ ਨੂੰ ਜੇ।
ਸੀਐਮ ਬਣੇ ਪੰਜਾਬ ਦਾ, ਫਿਰ ਦੇਖਿਓ ਕੰਮ ਹੁੰਦਾ ਹੋਇਆ।
ਫੇਰ ਤੈਨੂੰ ਮੈਂ ਕਰਕੇ ਦਿਖਾ। ਜੇ ਮੈਂ ਬਣਨਾ ਹੁੰਦਾ ਨਾ, ਸੁੱਕੀ ਜਗਾੜ ਤੇ ਖੜਿਆ ਆ, ਇੰਨੇ ਭਰਾ ਖੜੇ ਆ, ਰੱਬ ਵਰਗੇ ਲੋਕ ਹੁੰਦੇ ਆ, ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਟਿਕਟਾਂ ਦਾ ਮੈਨੂੰ ਸਾਰੀਆਂ ਪਾਰਟੀਆਂ ਅੱਜ ਵੀ ਤੇ ਪਹਿਲਾਂ ਵੀ ਦੇਣ ਨੂੰ ਤਿਆਰ ਸੀ। ਬਣ ਜਾਂਦਾ ਮੈਂ, ਬਣ ਜਾਂਦਾ ਮੈਂ ਐਮਐਲਏ ਬਣਦਾ,
ਹਾਂ ਜੀ, ਉਹਨਾਂ ਨੂੰ ਫੇਸ ਵੈਲਿਊ ਚਾਹੀਦੀ ਹੈ। ਹਾਂ ਜੀ,
ਆਮ ਹੁੰਦਾ ਹੋਇਆ ਪੰਜਾਬ 'ਚ ਨਾਮ ਹੈ ਨਾ, ਇਹ ਆਮ ਗੱਲ ਆਮ ਨਹੀਂ।
ਹਰ ਪਾਰਟੀ ਟਿਕਟ ਆਫਰ ਕਰਦੀ ਸੀ ਪਰ ਲਈ ਨਹੀਂ।
ਐਮਐਲਏ ਬਣ ਜਾਂਦਾ ਨਾ। ਚਲੋ ਮੰਨ ਲਓ ਮੈਂ ਐਮਐਲਏ ਬਣ ਵੀ ਜਾਂਦਾ, ਕੀ ਕਰਦਾ? ਕੁੰਵਰ ਵਿਜੇ ਪ੍ਰਤਾਪ ਨੇ ਕੀ ਕਰ ਲਿਆ? ਹੋਰ ਇਹਨਾਂ ਦੇ ਬੰਦੇ, ਉਹ ਇੱਕ ਬੋਲਿਆ ਇਹਨਾਂ ਦਾ ਪਠਾਨ ਮਾਜਰਾ, ਉਹ ਉਹਨੂੰ ਭੱਜ ਪਾ ਦੀ ਉਹਨਾਂ ਨੇ, ਕੀ ਕਰੂਗਾ ਬੰਦਾ? ਤੁਹਾਡੇ ਹੁਣ ਜਿਵੇਂ ਵਧੀਆ ਗੱਲ ਪਤਾ ਕੀ ਹੋ ਰਹੀ ਸੀ, ਇਹੀ ਗੱਲ ਕਰ ਰਹੇ ਸੀ, ਜਿਵੇਂ ਯੂਨੀਵਰਸਿਟੀ ਚੋਂ ਐਤਕੀ ਵਧੀਆ ਗੱਲ ਇਹ ਨਿਕਲੀ ਤੇ ਲੀਡਰਸ਼ਿਪ ਤਿਆਰ ਹੋ ਰਹੀ ਹੈ। ਉਹ ਲੀਡਰਸ਼ਿਪ ਪੰਜਾਬ ਪੱਖੀ, ਪੰਜਾਬ ਦਰਦੀ ਤਿਆਰ ਹੋ ਰਹੀ ਹੈ। ਇਹ ਬਹੁਤ ਸੋਹਣੀ ਗੱਲ ਆ। ਜਿਵੇਂ ਉੱਥੇ ਮੁੰਡੇ ਬੋਲਦੇ ਆ, ਬਹੁਤ ਸੋਹਣੇ ਬੋਲਦੇ ਆ, ਸਮਝ ਵੀ ਆ ਉਹਨਾਂ ਨੂੰ, ਸੋਚ ਵੀ ਹੈਗੀ ਆ, ਦਰਦ ਵੀ ਹੈਗਾ। ਜੇ ਇਹੋ ਜਿਹੇ ਮੁੰਡੇ ਨਿਕਲ ਕੇ ਬਾਹਰ ਆਉਣਾ, ਇਹਨਾਂ ਨੂੰ ਕੀ ਹੋਇਆ ਬਈ? ਇਹ ਕਿਉਂ ਨਹੀਂ ਜਾ ਸਕਦੇ ਵਿਧਾਨ ਸਭਾ, ਲੋਕ ਸਭਾ? ਕਿਉਂ ਨਹੀਂ ਸਰਕਾਰ ਇਹਨਾਂ 'ਚ ਕਿਉਂ ਨਹੀਂ ਕੋਈ ਮੁੱਖ ਮੰਤਰੀ ਬਣ ਸਕਦਾ?
ਹਾਂ ਜੀ, ਬਣ ਸਕਦਾ, ਬਣ ਸਕਦਾ, ਬਣ ਸਕਦਾ, ਪਰ ਮੈਂ ਸਿਰਫ ਇੰਨਾ ਪੁੱਛਣਾ ਸੀ ਵੀ ਤੁਸੀਂ ਮਤਲਬ ਅੱਗੇ
ਚੱਲਦੇ ਆ ਫਿਰ, ਚੱਲਦੇ ਆ। ਹੈਂ,
ਤੁਸੀਂ ਮਤਲਬ ਅੱਗੇ ਸੋਚ ਰਹੇ ਹੋ ਵੀ ਅਸੀਂ ਹਾਂ ਕੰਟੈਸਟ ਕਰਨਾ ਹੈ?
ਮੈਂ ਤਾਂ ਕਰਨਾ ਜੇ ਲੋਕ ਮੇਰਾ ਸਾਥ ਦੇਣਗੇ। ਰੌਲਾ ਤਾਂ ਇਹ, ਹੁਣ ਲੋਕ ਪਤਾ ਕੀ ਕਹਿੰਦੇ ਆ, ਸਾਡੇ ਭੋਗ ਤੇ ਆ, ਮੈਂ ਤਾਂ ਤੁਹਾਡੇ ਕੋਲ ਬੈਠਾ ਤੇ ਰਾਤ ਦਾ ਮੈਂ ਲੋਕਾਂ ਦੇ ਭੋਗ ਦਾ, ਤਿੰਨ ਭੋਗ ਸੀ ਮੇਰੇ ਹਲਕੇ 'ਚ, ਮੈਂ ਤਾਂ ਜਾਇਆ ਹੀ ਨਹੀਂ ਗਿਆ। ਲੋਕ ਸਾਡੇ ਵਿਆਹ ਤੇ ਆ, ਮੈਂ ਫਿਰਦਾ ਨਾ ਬੁੱਢੇ ਦਰਿਆ ਤੇ ਲੜਦਾ, ਮੈਂ ਵਿਆਹ ਤੇ ਕਿੱਥੋਂ ਵਗ ਜਾਊਂਗਾ? ਲੋਕ ਤਾਂ ਵਿਆਹਾਂ ਭੋਗਾਂ ਵਾਲੇ ਆ, ਜਿਹੜਾ ਵਿਆਹ ਭੋਗਾਂ ਨੂੰ ਵੋਟ ਪਾਉਂਦਾ, ਜਿਹੜਾ ਆਪਣਾ ਸੋਚ ਦੀ ਗੱਲ ਕਰਦਾ, ਬਚਾਉਣ ਦੀ ਗੱਲ ਕਰਦਾ, ਉਹਨੂੰ ਹਰਾ ਦਿੰਦੇ ਆ।
ਲੋਕਾਂ ਦੀ ਸੋਚ ਭੋਗਾਂ ਵਿਆਹਾਂ ਤੱਕ ਰਹਿ ਗਈ।
ਬਾਕੀ ਤੁਸੀਂ ਪੁੱਛਿਆ ਵੀ ਇਹਨਾਂ ਨੇ ਕੀਤਾ ਕੀ ਅੱਜ ਤੱਕ? ਇਹਨਾਂ ਨੇ ਘੱਟੋ ਘੱਟ 70 ਮੋਰਚੇ ਜਿਤਾਤੇ ਹੋਣੇ ਇਸ ਤੋਂ ਪਹਿਲਾਂ ਪਹਿਲਾਂ।
ਨਹੀਂ, ਤੁਸੀਂ ਉਧਰ ਬਾਇਸ ਡਿਸੀਜਨ ਨਾ ਕਰੋ ਨਾ, ਤੁਸੀਂ ਸਾਨੂੰ ਪੁੱਛੋ,
ਨਹੀਂ ਨਹੀਂ, ਮੈਂ ਦੱਸਦਾ,
ਨਹੀਂ, ਹਜ਼ਾਰਾਂ ਹਜ਼ਾਰਾਂ ਕੁੜੀਆਂ ਦੇ ਘਰ
ਤੁਸੀਂ ਲੀਨ ਨਾ ਕਰੋ ਉਧਰ।
ਨਹੀਂ ਮੈਂ ਦੱਸ ਨਹੀਂ ਮੈਂ ਪੱਤਰਕਾਰ ਨਹੀਂ, ਇਕੱਲਾ ਪੰਜਾਬ ਦਾ ਵੀ ਪੁੱਤ ਹਾਂ।
ਵਸਾਤੇ, ਧੀਆਂ ਦੇ।
ਹਾਂ ਜੀ ਹਾਂ, ਪਹਿਲਾਂ ਆਓ।
ਮੈਨੂੰ ਪਤਾ ਵੀ ਇਸ ਗੱਲ ਦਾ ਵੀ ਕੌਣ ਕਿੰਨਾ ਕੁ ਪਾਣੀ 'ਚ ਹੈਗਾ।
ਨਾਲੇ ਮੇਰੀ ਗੱਲ ਸੁਣ ਛੋਟੇ ਵੀਰ, ਮੈਂ ਖੇਤੀ ਵਾਲਾ ਬੰਦਾ, ਮੈਂ ਆਪਦੀ ਖੇਤੀ ਆਪ ਕਰਦਾ, ਆਪਦਾ ਹੱਥੀਂ ਕੰਮ ਮੈਂ ਆਪ ਕਰਦਾ।
ਹਾਂ ਜੀ, ਇਹ ਤਾਂ ਚੰਨੀ ਨੇ ਵੀ ਕਿਹਾ, ਇਹਦਾ ਭਗਵੰਤ ਮਾਨ ਜੀ ਵੀ ਕਹਿੰਦੇ ਨੇ।
ਨਹੀਂ ਚੰਨੀ ਦਾ ਚੱਲੀ ਜਾਂਦਾ, ਚੰਨੀ ਦੇ ਹੱਥ ਦੇਖ ਲਾ ਤੇ ਮੇਰੇ ਹੱਥ ਦੇ ਲੱਟਣ ਪਏ ਦੱਸ ਦੇਣਗੇ ਤੈਨੂੰ, ਹਨਾ।
ਹਾਂ ਜੀ ਹਾਂ, ਇਹ ਤਾਂ ਗੱਲ ਹੈ।
ਸੋ ਇਹ ਤਾਂ ਗੱਲਾਂ ਨਹੀਂ ਆਪਾਂ ਦੇਖੋ ਮੇਰੀ ਗੱਲ ਸੁਣ,
ਮਤਲਬ ਤੁਸੀਂ ਡਾਊਨ ਟੂ ਅਰਥ ਹਜੇ ਤੱਕ ਮਤਲਬ ਸਾਰਿਆਂ ਨੂੰ ਲੈ ਕੇ ਚੱਲੇ ਹੋ ਨਾਲ।
ਨਹੀਂ, ਚੰਨੀ ਜਿੰਨੇ ਕੰਮ ਤਾਂ ਨਹੀਂ ਕਰ ਸਕਦਾ।
ਕੁਛ ਵੀ ਨਹੀਂ, ਪਰ ਮੈਂ ਦੁਨੀਆ ਦਾ ਵਾਹਦ ਖੁਸ਼ਕਿਸਮਤ ਬੰਦਾ। ਮੇਰੇ ਇੱਥੇ ਗੋਲੀ ਵੱਜੀ ਵੀ ਆ ਸਿਰ 'ਚ, ਇੱਥੇ ਇੱਥੇ ਵੱਜ
ਠੀਕ ਹੈ ਜੀ।
ਤਿੰਨ ਵਾਰੀ ਹਮਲੇ ਹੋਏ।
ਕੇ ਇੱਥੇ ਆ ਗਈ ਸੀਗੀ, ਇੱਕ ਇੱਥੇ ਵੱਜ ਕੇ ਇੱਥੋਂ ਨਹੀਂ ਨਿਕਲ ਗਈ ਇੱਧਰ ਦੀ, 7-8 ਮੇਰੇ ਫੇਰ ਵੱਜੀਆਂ।
ਹਨਾ?
ਤਿੰਨ ਵਾਰੀ ਮੌਤ ਦੇ ਮੂੰਹ ਚੋਂ।
ਫੇਰ ਖੜਾ ਨਾ ਤੇਰੇ ਕੋਲੇ। ਤੇ ਨਹੀਂ ਹੁਣ ਨੂੰ ਯਾਰ ਭੋਗ ਪਿਆ ਹੁੰਦਾ, ਕਹਾਣੀ ਖਤਮ ਹੁੰਦੀ, ਕੀ ਲੈ ਜਾਂਗੇ ਆਪਾਂ, ਹਨਾ?
ਚੱਲ ਖੁਸ਼ੀ ਹੋਈ ਵੀਰੇ, ਤੂੰ ਬਹੁਤ ਛੋਟੀ ਉਮਰ
ਬਹੁਤ ਵਧੀਆ
ਪੰਜਾਬੀ ਬੋਰਡਾਂ ਦੇ ਉੱਤੇ ਇਹਨਾਂ ਦੀ
ਦਾ ਸਵਾਲ ਬਹੁਤ ਸੋਹਣੇ ਪੁੱਛੇ।
ਆਪਾਂ ਮਿਲਾਂਗੇ ਕਦੇ ਮੇਰੇ ਪਿੰਡ ਆਈ,
ਬਦੌਲਤ ਹੀ ਆਈ ਹੈ।
ਇਹਨਾਂ ਨੂੰ ਸਵਾਲ ਪੁੱਛਦੇ ਰਹੇ, ਨਹੀਂ ਤਾਂ ਇਹ ਹਿੱਲ ਜਾਂਦੇ ਥੋੜੇ ਜਿਹੇ।
ਤੈਨੂੰ ਮੈਂ ਪਿੰਡ ਦਿਖਾਉਂ, ਠੀਕ ਹੈ ਨਾ?
ਸਵਾਲ ਪੁੱਛਦੇ ਰਹਿਣਾ ਚਾਹੀਦਾ।
ਮੈਂ ਹਜ਼ਾਰਾਂ ਰੁੱਖ ਲਾਏ ਨੇ, ਹਜ਼ਾਰਾਂ ਹੀ ਰੁੱਖ, ਐ ਨਹੀਂ ਵੀ ਲਾ ਕੇ ਛੱਡਤਾ, ਐਡੇ ਐਡੇ ਕਰੇ ਆ ਪਾਲ ਕੇ। ਤੇ ਮੈਂ ਰੁੱਖ ਜਿਹੜਾ ਮੇਰਾ ਪੜਦਾ ਸੀ, ਮੈਂ ਬੰਦੇ ਵੀ ਪੁੱਟਦਾ ਰਿਹਾ, ਜਿਹੜੇ ਬੰਦੇ ਮੇਰੇ ਰੁੱਖ ਪੱਟਦੇ ਸੀ। ਮੈਂ ਨੇਚਰ ਨੂੰ, ਕੁਦਰਤ ਨੂੰ ਪਿਆਰ ਜੇ ਕਰਨ ਵਾਲਾ ਬੰਦਾ।
ਚਲੋ ਵਧੀਆ, ਜੇ ਤੁਸੀਂ ਚੰਗਾ ਕਰੋ ਤਾਂ ਚੰਗਾ ਹੋਊਗਾ ਵੀ ਤੁਹਾਡੇ ਨਾਲ।
ਆਏਗਾ ਨਾ ਮੇਰੇ ਕੋਲ, ਤੈਨੂੰ ਦਿਖਾਊਂਗਾ ਮੈਂ ਰੰਗ ਢੰਗ।
ਓਕੇ।
ਚੰਗਾ ਚੰਗਾ ਬਾਈ।
ਓਕੇ। ਠੀਕ ਹੈ।